ਸੂਅਰ ਸੂਅਰ ਲੱਗ ਗਿਆ ਜਮੀ ਇੱਕ ਵਾਰ।
ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਬਈ ਕਈ ਦਿਨਾਂ ਤੋਂ ਅਸੀਂ ਵਲੌਗ ਨਹੀਂ ਬਣਾ ਰਹੇ ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇੰਡੀਆ ਪਾਕਿਸਤਾਨ ਦਾ ਪਿਆ ਹੋਇਆ ਜੀ, ਇਸ ਕਰਕੇ ਔਖਾ ਸੀ ਕੰਮ।
ਕੀ ਹੋਇਆ?
ਅੱਜ ਹੋ ਗਿਆ ਸੀਜ਼ ਫਾਇਰ।
ਡੋਨਲਡ ਟਰੰਪ ਨੇ ਫੈਸਲਾ ਕਰਾਤਾ। ਟਰੰਪ ਟਰੰਪ ਨੇ ਫੈਸਲਾ
ਹੂੰ ਕਿਨੇ?
ਹਾਂ,
ਫੈਸਲਾ ਕਰਾਤਾ।
ਹੂੰ ਹੈ ਬ੍ਰਦਰ,
ਹੋਰ
ਜੰਗ ਖਤਮ ਕਰਵਾਤੀ।
ਕਿਨੇ?
ਟਰੰਪ ਨੇ ਟਰੰਪ ਨੇ ਟਰੰਪ ਨੇ
ਹਾਂ, ਟਰੰਪ ਨੇ ਜੰਗ ਖਤਮ ਟਰੰਪ ਨੇ ਜੰਗ ਖਤਮ ਕਰਵਾਤੀ।
ਟਰੰਪ ਨੇ ਜੰਗ ਖਤਮ, ਸੀਜ਼ ਫਾਇਰ ਹੋ ਗਿਆ,
ਟਰੰਪ ਨੇ ਸਮਝੌਤਾ ਕਰਵਾਤਾ।
ਹਾਂ,
ਸੀਜ਼ ਫਾਇਰ ਹੋ ਗਿਆ ਬਈ। ਇਸ ਕਰਕੇ ਅਸੀਂ ਅੱਜ ਵਲੌਗ ਬਣਾਉਣ ਲੱਗੇ ਆ।
ਬਲੌਗ ਬਣਾ
ਚਲੋ ਵਧੀਆ ਆ, ਬਹੁਤ ਦਾ ਨੁਕਸਾਨ ਹੁੰਦਾ ਆ, ਬਹੁਤ
ਰਾਤ ਨੂੰ ਰਾਤ ਨੂੰ ਬਣਾ ਰਿਆ ਰਾਤ ਨੂੰ ਰੋਜ਼ ਅਸੀਂ ਰਾਤ ਨੂੰ ਰਾਤ ਨੂੰ ਰਾਤ ਨੂੰ ਰਾਤ ਨੂੰ ਰਾਤ ਨੂੰ ਰੋਜ਼ ਅਸੀਂ ਰਾਤ ਨੂੰ ਬਣਾ ਰਹੇ।
ਬਹੁਤ ਬੇਕਸੂਰ ਲੋਕ ਮਾਰੇ ਜਾਂਦੇ ਨੇ, ਬਹੁਤ ਸਾਰੇ ਬਹੁਤ ਸਾਰਾ ਨੁਕਸਾਨ ਹੁੰਦਾ। ਇਸ ਕਰਕੇ ਜੰਗ ਕਿਤੇ ਵੀ ਨਹੀਂ ਹੋਣੀ ਚਾਹੀਦੀ ਹੈਗੀ।
ਹੋਰ
ਹਨਾ, ਸਾਨੇ ਅੱਜ ਮੈਗੀ ਬਣਾਈ ਹੈ।
ਮੈਗੀ ਬਣਾ ਕੇ ਪਾਪਾ ਨੂੰ ਦਿੱਤੀ ਵੀ ਨਹੀਂ, ਆਪ ਹੀ ਖਾ ਗਏ। ਹੂੰ
ਤੁਸੀਂ ਉਦੋਂ ਗਏ ਸੀ ਨਾ?
ਕਿੱਥੇ ਗਿਆ ਹੋਇਆ ਸੀ ਮੈਂ?
ਤੁਸੀਂ ਬਾਹਰ ਸੀ ਉਦੋਂ।
ਹਾਂ।
ਹਾਂ ਤੇ ਫਿਰ ਮੈਂ ਨਹਾ ਕੇ ਤਾਂ ਆਉਣਾ ਹੀ ਆ, ਨਹਾਉਣ ਗਿਆ ਸੀ ਮੈਂ।
ਫਿਰ ਸਾਨੂੰ ਲੱਗਿਆ ਕਿ ਤੁਸੀਂ ਉਹਨੇ ਖਾਣੀ, ਤੁਸੀਂ ਅੱਗੇ ਖਾਂਦੇ ਨਹੀਂ ਹੁੰਦੇ।
ਹਮ
ਮੈਗੀ ਤੁਹਾਡਾ ਪੁੱਛਣ ਦਾ ਫਰਜ਼ ਤਾਂ ਬਣਦਾ ਸੀ ਫਿਰ।
ਹਮ
ਤੁਸੀਂ ਲੱਗੇ ਸੀ।
ਜ਼ੂਮ ਕਰੋ, ਜ਼ੂਮ। ਹਾਂ,
ਪਾਪਾ ਤੋਂ ਚੀਜ਼ਾਂ ਮੰਗਾਉਣ ਨੂੰ ਮੂਹਰੇ ਸਾਰੀਆਂ। ਆਹ ਦੇਖ ਲਓ ਹੁਣ ਮੂੰਹ ਕਿਹੋ ਜਿਹਾ ਬਣਾਈ ਜਾਂਦਾ ਆ। ਆਹ ਦੇਖ, ਦੇਖੀ ਦੇਖੀ ਸਮਰੇ ਦਾ ਮੂੰਹ ਦੇਖੀ ਦੇਖੀ ਦੇਖੀ।
ਮੈਂ ਦੇਖ ਰਿਹਾ ਵੀਡੀਓ 'ਚ
ਹੂੰ
ਇੱਕ ਚੀਜ਼ ਕਰਕੇ ਦਿਖਾਇਆ ਦਿਖਾਵਾਂ ਤੁਹਾਨੂੰ ਗਾਇਸ। ਆ ਦੇਖੋ, ਥੋੜਾ ਜਿਹਾ ਮੂੰਹ ਬੰਦ ਕਰ, ਆਪਦੇ ਦੋਨੋਂ ਕੰਨ ਖਿੱਚ।
ਸੂਅਰ ਸੂਅਰ ਲੱਗ ਗਿਆ ਜਮੀ ਇੱਕ ਵਾਰ ਸੂਅਰ ਸੂਅਰ ਲੱਗ।
ਸੂਅਰ ਸੂਅਰ ਸੂਅਰ।
ਨਾ ਤੈਨੂੰ ਨਾ ਤੈਨੂੰ ਕਿੱਥੋਂ ਪਤਾ ਲੱਗਿਆ ਵੀ ਟਰੰਪ ਨੇ ਬੰਦ ਕਰਾਤਾ ਜਦ?
ਆਪ ਸੁਣੀ ਦੱਸ ਰਹੇ ਸੀ,
ਇਹਨੂੰ ਕਿੱਥੋਂ ਪਤਾ ਲੱਗਿਆ ਪ੍ਰਥਮ ਨੂੰ?
ਰੌਲਾ ਪਾ ਰਹੇ ਸੀ ਉਹ।
ਹੂੰ ਐਂ ਕਰਦੇ ਤੇ ਹੂੰ
ਨਹੀਂ, ਐ ਥੋੜੀ ਨਾ ਕਰਦੇ ਸੀ ਪ੍ਰਥਮ, ਐ ਥੋੜੀ ਨਾ ਕਰਦੇ ਸੀ। ਉਹ ਤਾਂ ਐਂ ਕਹਿ ਰਹੇ ਸੀ ਟਰੰਪ ਨੇ ਸਮਝੌਤਾ ਕਰਵਾਤਾ, ਸਾਰਿਆਂ ਨੂੰ ਦੱਸ ਰਹੇ ਸੀ।
ਐਂ ਹਾਂ ਹੂੰ ਦੇਖ ਲਓ ਬਈ, ਛੋਟੇ ਛੋਟੇ ਬੱਚਿਆਂ ਤੱਕ ਨੂੰ ਪਤਾ ਵੀ ਯੁੱਧ ਦੇ ਕੀ ਨੁਕਸਾਨ ਨੇ, ਕੀ ਨੇ ਸਾਰਿਆਂ ਨੂੰ। ਪ੍ਰਥਮ ਉਹਨਾਂ ਨੂੰ
ਮੈਨੂੰ ਇੰਨਾ
ਜਦ ਮੈਂ ਜਨਮ ਹੋਇਆ ਸੀ ਉਦੋਂ ਵੀ ਮੈਨੂੰ ਪਤਾ ਸੀ
ਕੀ ਪਤਾ ਸੀ ਤੈਨੂੰ ਉਦੋਂ?
ਕੀ ਪਤਾ ਸੀ ਤੈਨੂੰ?
ਕਰੋਨਾ ਆਇਆ ਹੋਇਆ ਆ।
ਕਰੋਨਾ ਤੈਨੂੰ ਦੇਖ ਕੇ ਵਿੱਚ ਬਈ ਇਹਦਾ ਜਦੋਂ ਜਨਮ ਹੋਇਆ ਉਦੋਂ ਕਰੋਨਾ ਹਟ ਗਿਆ। ਇਹ ਕਰੋਨੇ ਦੇ ਵਿੱਚ ਜਨਮ ਹੋਇਆ ਸੀ ਇਹਦਾ।
ਮੈਨੂੰ ਮਾਰਿਆ ਯਾਰ।
ਇਹਦਾ ਕਰੋਨਾ ਦੇ ਵਿੱਚ ਜਾਣ ਹੋਇਆ।
ਕਰੋਨਾ ਤੋਂ ਡਰ ਕੇ ਭੱਜ ਗਿਆ ਨਾ, ਹਨਾ ਪ੍ਰਥਮ?
ਹਾਂ,
ਤੇ ਤੋਂ ਕਰੋਨਾ ਬਈ ਪ੍ਰਥਮ ਤਾਂ ਮੈਂ ਇਹਦਾ ਨਾਮ ਹੀ ਰੱਖਦਾ, ਮੈਂ ਤਾਂ ਇਹਦਾ ਨਾਂ ਕੋਵਿਡ ਰੱਖਣਾ ਸੀ,
ਕਰੋਨਾ ਰੱਖਣਾ ਸੀ, ਕਰੋਨਾ
ਚੌਵੀ
ਜਾਂ ਕੋਵਿਡ ਰੱਖਣਾ ਸੀ ਜਾਂ ਕਰੋਨਾ ਰੱਖਣਾ ਸੀ।
ਜਾਂ ਕਰੋਨਾ।
ਕੋਵਿਡ ਉੱਨੀ ਰੱਖਣਾ ਸੀ ਜਾਂ ਕਰੋਨਾ ਰੱਖਣਾ ਸੀ।
ਹੋਰ
ਹੂੰ
ਟੈਨ ਨਾਈਨਟੀਨ ਰੱਖ ਦੇਣਾ ਸੀ,
ਪ੍ਰਥਮ ਹੀ ਰੱਖਿਆ ਸੀ।
ਹੂੰ
ਟੈਨ ਨਾਈਨਟੀਨ ਟੈਨ ਨਾਈਨਟੀਨ ਰੱਖ ਦੇਣਾ ਸੀ।
ਕੀ ਰੱਖਣਾ ਸੀ? ਉੱਨੀ ਕਰੋਨਾ ਰੱਖ ਦੇਣਾ ਸੀ ਨਾ, ਕੋਵਿਡ ਕੋਵਿਡ ਉੱਨੀ ਹਾਂ ਜ਼ੀਰੋ ਉੱਨੀ ਰੱਖ ਦੇਣਾ ਸੀ।
ਨਾ ਨਾ, ਜ਼ੀਰੋ ਨਾਈਨਟੀਨ।
ਹੁਣ ਰੱਖ ਦਿੰਦੇ ਆ ਤੇਰੇ ਨੂੰ।
ਹਾਂ ਕਰੋ।
ਪਹਿਲਾਂ ਤਾਂ ਇਹ ਗਲਤੀਆਂ ਕਰਦਾ, ਮੋਬਾਈਲ ਦੇਖਦਾ ਕਰਦਾ, ਫਿਰ ਇਹ ਮਾਫੀਆਂ ਮੰਗਦਾ। ਫਿਰ ਇਹ ਮਾਫੀ ਵਾਲੀ ਵੀਡੀਓ ਵੀ ਪਾਵਾਂਗੇ, ਇਹ ਤੁਹਾਨੂੰ ਦਿਖਾਵਾਂਗੇ ਵਿੱਚ। ਕਦੀ ਮੀਂਹ ਚ ਨਹਾਉਂਦਾ ਆ, ਟੱਪਦਾ ਆ, ਕਦੀ ਗਲਤੀਆਂ ਕਰਦਾ ਆ, ਫਿਰ ਇਹ ਮਾਫੀਆਂ ਮੰਗਦਾ ਆ ਕੰਨ ਫੜ ਕੇ, ਹਨਾ?
ਸਾਰੀ ਸਾਰੀ ਸਾਰੀ।
ਆਏ। ਬੈਠਿਆ ਨਹੀਂ ਜਾਂਦਾ ਹੈਗਾ ਇਹ ਤੋਂ ਫਿਰ ਟਿਕ ਕੇ। ਕਦੇ ਕੁਛ ਕਰੂਗਾ, ਕੁਛ ਕਰੂਗਾ, ਇਹਦੇ ਪਤਾ ਨਹੀਂ ਅੱਡੀ ਕਿਹੜੀ ਲੱਗੀ ਹੋਈ ਆ।
ਪ੍ਰਥਮ, ਕੱਲ ਮੇਰੇ ਨਾਲ ਕੀ ਹੋਇਆ ਸੀ ਸਾਈਕਲ ਨਾਲ ਹੈ? ਕੱਲ ਮੇਰੇ ਨਾਲ
ਕੀ ਹੋਇਆ ਸੀ ਪ੍ਰਥਮ ਇਹਦੇ ਨਾਲ? ਹੂੰ
ਆਣਾ ਸਾਲ ਤੋਂ ਪਲਟੀ ਖਾ ਗਿਆ।
ਹੂੰ
ਸਾਲ ਤੋਂ ਪਲਟੀ ਖਾ ਗਿਆ।
ਸਾਈਕਲ ਤੋਂ ਪਲਟੀ ਖਾ ਗਿਆ, ਗਿਰ ਗਿਆ ਫਿਰ ਇਹ?
ਦੇਖ ਦੱਸਾਂ, ਮੈਂ ਨਾ ਜਿਹੜੀ ਮੇਰੀ ਸਾਈਕਲ ਹੈ, ਤੁਹਾਨੂੰ ਪਤਾ ਪੁਰਾਣੀ ਹੋ ਗਈ ਹਨਾ।
ਇਹ ਖਾਲਸਾ ਦਾ ਇਹ ਕਰਿਆ ਖਾ।
ਹੂੰ
ਹਨਾ, ਮੈਂ ਨਾ ਐਂ ਪੂਰੀ ਭਜਾਈ ਆ ਰਿਹਾ ਸੀ। ਅੱਜ ਤੱਕ ਤਾਂ ਹੈ ਸਾਈਕਲ ਚਾਹੇ ਜਾਂ ਕੁਝ ਹੋਇਆ ਨੀ, ਮੈਂ ਐਂ ਪੂਰੀ ਭਜਾਈ ਆ ਰਿਹਾ ਸੀ, ਐਨੀ ਵੀ ਨਹੀਂ ਵੀ ਵੀਹ ਤੀਹ ਕੁ ਦੀ ਸਪੀਡ ਤੇ ਹਨਾ ਭਜਾਈ ਆ ਰਿਹਾ ਸੀ ਹਨਾ।
ਹੂੰ ਹੂੰ
ਉਹ ਜਦ ਮੈਂ ਆਪਣੇ ਗੇਟਾਂ ਮੂਹਰੇ ਆਇਆ ਹੈ, ਪਤਾ ਨਹੀਂ ਕੀ ਹੋਇਆ, ਸਾਈਕਲ ਪਿੱਛੋਂ ਖੜੀ ਹੋ ਗਈ। ਮੈਂ ਹੈ ਸਾਈਕਲ ਐਂ ਪਲਟਣ ਵਾਲੀ ਹੋ ਗਈ। ਮੈਂ ਆਪਦੀ ਲੱਤ ਐਂ ਕੱਢੀ, ਸਾਈਡ ਤੇ ਬਹਿ ਗਿਆ।
ਹੂੰ
ਹੋਰ
ਨਾ ਪੁੱਠੇ ਕੰਮ ਜੇ ਸਿਰ ਸੁਰ ਅਕਸ ਦਾ ਦੇਖ ਲੈ, ਸਿਰ ਲੱਗਿਆ ਦੀ ਥੱਲੇ, ਜੜਕ ਦੇਣੇ ਖਰਚਾ ਨਹੀਂ।
ਹਮ ਚੈਨ ਥੋੜੀ ਨਾ ਉਤਰੀ ਸੀ ਉਹਦੀ ਚੈ
ਚੈਨ ਨੇ ਉਤਰੀ, ਗਿਰਿਆ ਤਾਂ ਸਹੀ ਸੀ।
ਗਿਰਿਆ ਤਾਂ ਚੌਂਕੜੀ ਮਾਰ, ਪਾਪਾ, ਗਿਰਿਆ ਤਾਂ ਚੌਂਕੜੀ ਮਾਰ ਕੇ ਸੀ।
ਬਚ ਗਿਆ।
ਹੂੰ ਗਿਰਿਆ ਤਾਂ ਚੌਂਕੜੀ ਮਾਰ ਕੇ ਸੀ। ਹਾਂ,
ਅਕਸ ਤੇ।
ਅਕਸ਼ ਦੇ ਚੋਟ ਲੱਗੀ ਸੀ, ਇਹਦੇ ਨਹੀਂ ਲੱਗੀ ਹੈਗੀ, ਇਹ ਤਾਂ ਬਚ ਗਿਆ।
ਮੇਰੇ ਤਾਂ ਕੋਈ ਲੱਗੀ ਨਹੀਂ।
ਅਕਸ਼ ਦੇ ਤਾਂ ਚੋਟ ਲੱਗੀ ਸੀ।
ਅੱਛਾ ਅੱਛਾ, ਪਿੱਛੋਂ ਤੋਂ ਖੜੀ ਹੋ ਗਈ ਸਾਈਕਲ ਹੀ।
ਹੂੰ ਬਾਈ ਦੋਨੇ ਖਾ ਕੇ ਰੋਟੀਆਂ ਦੇਖ ਲੈ ਤੈਨੂੰ। ਹੂੰ ਮੈਂ ਬਣਾਉਣਾ ਰੋਟੀਆਂ ਹਾਜ਼ਮ ਵੀ ਤਾਂ ਕਰਨੀਆਂ ਹੁੰਦੀਆਂ ਨੇ।
ਹੁਣ ਰੋਟੀਆਂ ਨੂੰ ਹਾਜ਼ਮ ਕਰੀਏ, ਫਿਰ ਕਰੀਏ ਕਰੀਏ।
ਹੈ? ਹਾਂ,
ਚਲੋ ਬੈਟ ਬਾਲ ਖੇਡੀਏ।
ਚਲੋ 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 ਚਲੋ
ਚਲੋ ਚਲੋ ਚਲੋ ਚਲੋ ਚਲੋ।
ਬਾਏ ਬਟ ਬੋਲ ਕੇ ਦੇਖ।
ਚਲੋ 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 ਬਾਏ।
ਲੱਗ ਗਿਆ।
ਹੂੰ
ਮੈਂ ਤਾਂ ਇੰਨਾ ਖੁਸ਼ ਹੋਇਆ, ਇੰਨਾ ਖੁਸ਼ ਹੋਇਆ।
ਬਮ।
ਬਾਈ ਰੌਕੀ ਸਾਡਾ ਬਿਮਾਰ ਹੋ ਗਿਆ ਫੇਰ, ਵਿਚਾਰੇ ਨੂੰ ਪਤਾ ਨਹੀਂ।
ਇਹਨੂੰ ਖਾਂਸੀਆਂ ਲੱਗ ਗਈਆਂ।
ਇਹ ਬਾਹਰ ਹੀ ਬੰਨ ਰੱਖੀ ਆ। ਪਹਿਲਾਂ ਪ੍ਰਥਮ ਬਿਮਾਰ ਹੋਇਆ, ਫਿਰ ਸਮਰ, ਫਿਰ ਇਹਦੀ ਮੰਮਾ, ਫਿਰ ਮੈਂ, ਹੁਣ ਰੌਕੀ। ਇਹ ਸਾਰੇ
ਹੁਣ ਇਹਨੂੰ ਖਾਂਸੀ, ਇਹਨੂੰ ਮੀਸੇ ਦੌਰਾਨ ਇਹਨੂੰ ਖਾਂਸੀਆਂ ਲੱਗ ਗਈਆਂ, ਨਾਲ ਇਹਨੂੰ
ਇੱਕ ਗੱਲ ਦੱਸਾਂ, ਪਹਿਲਾਂ
ਖਾਂਸੀ ਲੱਗ ਗਏ, ਨਾਲੇ ਨੂੰ
ਪੋਟੀਆਂ ਲੱਗ ਗਈਆਂ।
ਗੱਲ ਤਾਂ ਸੁਣ ਲਓ ਪਾਪਾ, ਇੱਕ ਦਿਨ ਹੈ ਇੱਕ ਕੁੱਤੀ ਆਈ ਸੀ ਹਨਾ, ਰੋਕੀ ਤੇ ਭੌਂਕ ਰਿਹਾ ਸੀ ਵੀ ਜਾ ਜਾ।
ਖਾਂਸੀ ਲੱਗੀ, ਨਾਲੇ ਪੋਟੀਆਂ ਲੱਗ ਗਈਆਂ। ਹੂੰ ਹੂੰ
ਉਹਨੇ ਹਨਾ ਰੋਕੀ ਦੇ ਬਾਲ ਕੱਢ ਲਏ ਸੀ ਹਨਾ ਹਨਾ ਫਿਰ ਸਾਨੂੰ ਡੈਟੋਲ ਡਟੂਲ ਲਾਤਾ ਜਿੱਥੇ ਬਾਲ ਬੂਲ ਕੱਢੇ ਸੀ ਹਨਾ।
ਹੂੰ ਹੂੰ
ਫਿਰ ਸਾਨੂੰ ਲੱਗਾ ਕਿਤੇ ਹਨਾ ਠੀਕ ਹੋ ਜਾਊਗਾ ਹੈ।
ਹੂੰ
ਫਿਰ ਉਹਨੇ ਬਿਮਾਰ ਜਿਹਾ ਹੋ ਗਿਆ।
ਇਹ ਪੰਗੇ ਵੀ ਤਾਂ ਵੱਡਿਆਂ ਵੱਡਿਆਂ ਨਾਲ ਲੈਂਦਾ ਆ, ਇਹ ਬਹਿੰਦਾ ਨਹੀਂ ਹੈਗਾ ਟਿੱਕੇ। ਬਹਿ ਜਾ, ਬਹਿ ਜਾ, ਚੱਲ ਬਹਿ ਜਾ। ਦੇਖੋ ਬਈ ਔਖਾ ਹੀ ਆ ਕੰਮ ਇਹਦਾ ਵਿਚਾਰੇ ਦਾ।
ਇੱਧਰ ਤੋਂ ਦੇਖੋ ਇਹ, ਇੱਧਰ ਤੋਂ ਇਹ ਦੇਖੋ, ਇੱਧਰ ਤੋਂ,
ਚੱਲ ਕੋਈ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ, ਆਰਾਮ ਨਾਲ ਬਹਿ ਜਾ,
ਮੈਂ ਰੱਖੀ।
ਇੱਧਰ ਇੱਧਰ ਤੋਂ ਦੇਖੋ, ਇੱਧਰ ਇੱਧਰ ਦੇਖੋ ਇਹ
ਬਹਿ ਜਾ, ਬਹਿ ਜਾ, ਪੈ ਜਾ। ਕਿਆ ਬਾਈ?
ਆ ਦੇਖੋ, ਉਦੋਂ ਨਾ ਮੈਂ ਪੂਰੀ ਫੁੱਲ ਸਪੀਡ ਨਾਲ ਭਜਾਈ ਆ ਰਿਹਾ ਸੀ, ਪਿੱਛੋਂ ਐਂ ਖੜੀ ਹੋ ਗਈ ਉਰੇ ਤੱਕ।
ਇਹ
ਹੂੰ।
ਹੋਰ
ਆ ਪਲਟਦਾ ਪਲਟਦਾ ਇਹ ਸਿਰ ਲੱਗਦੇ ਲੱਗਦੇ ਬਚਣਾ।
ਹਾਂ, ਫਿਰ ਇਹ ਪੁੱਠੇ ਕੰਮ ਹੀ ਕਰਨੇ ਹੁੰਦੇ ਨੇ।
ਸਾਈਕਲੀ
ਪੁੱਠੇ ਕੰਮ ਨਹੀਂ ਕਰ ਰਿਹਾ ਮੈਂ।
ਹੂੰ।
ਆਵੇਂ ਡਿੱਗੀ ਸਾਈਕਲੀ ਤੋਂ ਲੱਤ।
ਹੁਣ
ਤੈਂ ਇਹਦੇ ਬ੍ਰੇਕ ਬਰੂਕ ਸਾਰਾ ਕੁਝ ਲੈ ਲੰਡੀ ਤਾਂ ਬਣਾ ਰੱਖੀ ਆ ਉਹ।
ਹਾਂ, ਨਹੀਂ, ਅੱਜ ਦਾ ਕਹਿੰਦਾ ਮੈਨੂੰ ਧੋਖਾ ਨਹੀਂ ਦਿੱਤਾ ਸੀ, ਕੱਲ ਪਤਾ ਨਹੀਂ ਕੀ ਹੋ ਗਿਆ।
ਹੂੰ। ਅਰੇ ਚਮਟਾ ਵੀ ਵਿੰਗਾ ਹੋਇਆ ਪਿਆ ਹੁਣ ਤਾਂ।
ਕਿਹੜਾ ਆਹ ਵੇਚਦਾ ਗਿਣ ਤੋਂ ਫਿਰ
ਹਾਂ।
ਹਾਂ, ਵੇਚਦਾ ਹੀ ਨਵੀਂ ਸਾਈਕਲ ਲਿਆਵਾਂਗੇ।
ਆਹੋ, ਤੇਰੇ ਬਾਪੂ ਵਾਲੇ ਪੈਸੇ ਪਏ ਤੇਰੇ ਕੋਲੇ, ਨਵੀਂ ਸਾਈਕਲ ਲਿਆ।
ਮਜ਼ਾਕ ਕਰਦਾ।
ਹੈਗੇ ਨੇ ਵੈਸੇ ਤਾਂ ਮੇਰੇ ਕੋਲੇ।
ਵੇ ਵੇ ਕਿੰਨੇ ਨੇ, ਕਿੰਨੇ ਨੇ,
ਤੇਰੇ ਕੋਲੇ ਕਿਹੜੇ ਪੈਸੇ ਨੇ ਤੇਰੇ ਕੋਲੇ?
ਤੇਰੇ ਕੋਲ ਵੀ ਹੈਗੇ ਨੇ, ਸਾਰੇ ਦੋਨਾਂ ਕੋਲ ਨੇ।
ਕਿੰਨੇ ਪੈਸੇ ਨੇ?
ਪੰਦਰਾਂ ਕੋਲ ਮੇਰੇ ਪੰਦਰਾਂ ਕੋਲ
ਕੀ ਤੋਂ ਕੀ ਤੋਂ ਕੀ ਤੋਂ ਲੈਤੇ ਸੀਗੇ? ਤੇਰੇ ਕੋਲੇ ਪੈਸੇ ਕਿੱਥੋਂ ਆਏ?
ਤੋਂ
ਉਹਨੇ ਕੀ ਤੋਂ ਲੈਤੇ?
ਮੈਂ ਮੰਮਾ ਤੋਂ ਹਨਾ ਹਨਾ ਮੰਮਾ ਤੋਂ ਲੈਤੇ ਸੀ, ਅੱਧੇ ਸੋਥੋਂ ਲੈਤੇ ਸੀ।
ਹੂੰ।
ਕਰਤਾ ਕੰਮ। ਅਵੇ ਭਾਈ, ਇਹ ਜੋ का पेड़ से तेरी आया ना गया लगी साइकिल अलग ही अलग ही टाइप अलग ही टाइप अलग ही टाइप की भी भाई
ਅਕਸ਼ ਵੀ ਆ ਗਿਆ, ਬੋਲ ਰਿਹਾ ਕਿਤਨੀ ਸੁੰਦਰ ਜਗ੍ਹਾ ਹੈ ਬਾਈ। ਬਾਹਰ ਮੌਸਮ ਬਹੁਤ ਵਧੀਆ।
भाई मैं साथ चला
ਕਿੰਨੇ ਦਿਨ ਹੋ ਗਏ ਜਦੋਂ ਭਾਰਤ ਪਾਕਿਸਤਾਨ ਦੇ ਜੰਗ ਲੱਗੀ ਆ, ਬਾਹਰ ਹੀ ਨਹੀਂ ਨਿਕਲੇ ਹੈਗੇ।
ਬਲੈਕ ਆਊਟ ਲੱਗਿਆ ਪਿਆ ਸੀ ਸਾਨੂੰ, ਬਾਹਰ ਦੀਆਂ ਲਾਈਟਾਂ ਵੀ ਬੰਦ ਕਰ ਰੱਖੀਆਂ ਸੀ।
ਬਲੈਕ ਆਊਟ। ਹੋਰ ਅੱਜ ਆਹ ਦੇਖ ਲੈ, ਲੈ ਆ ਲੈ।
चल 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 चल, वहाँ पर भी साइकिल खड़ी है, वहाँ पर भी साइकिल खड़ी है।
ਉਦੋਂ ਵਲੌਗ ਨਹੀਂ ਕੈਪਚਰ ਹੋਇਆ।
ਹਾਂ
ਇਹਦੀ ਸਾਈਕਲ ਨਾ ਆਹ ਚੀਜ਼ ਵਿੰਗੀ ਹੋ ਗਈ ਐ, ਪੁਲਟ ਗਿਆ ਤੇ ਇਹਦੀ ਸਾਈਕਲ ਵੀ ਐ ਹੋ ਗਈ ਸੀ ਜਮੀ
जूम करिए देखो।
ਉਹਦਾ
ਐ।
ਹੂੰ।
ਵੀਡੀਓ ਨਹੀਂ ਬਣੀ।
ਇਹਦਾ ਮੂੰਹ ਬਚ ਗਿਆ ਸੀ। ਵਲੌਗ ਵਲੌਗਿੰਗ ਕਰ ਰਹੇ ਸੀ ਉਦੋਂ ਕਿਨੇ ਕੈਪਚਰ ਹੋਣੋਂ ਰਹਿ ਗਿਆ।
पाव साइकिल
ਹੋਰ
ਚੱਲ ਚੱਲ ਫਿਰ ਚੱਲ। ਪਤਾ ਨਹੀਂ ਕਿੱਥੇ ਖੜਾ ਕੇ ਆਇਆ ਬਾਈ ਸਾਈਕਲ ਹੀ।
अंधेरी में खड़ी है, अंधेरी पर से खड़ी है साइकिल। ये देखो यहाँ पर खड़ी है।
ਇਹ ਜਾ ਰਿਹਾ ਸਮਰ, ਲੈ ਚੱਲ।
ਸਲਿੱਪ ਨਹੀਂ ਲੱਗਦਾ।
ਲੱਗਦਾ ਮੈਨੂੰ ਲਾਣੀ ਆਉਂਦਾ।
ਆ ਖੜਾ ਆ ਖੜਾ ਕੇ ਚੱਕ ਕੇ ਇਹਨੂੰ ਉਧਰ ਲੈ ਕੇ ਚੱਲ।
ये खड़ी है। चल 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 ये पर मैं साइकिल अच्छा दे
ਅੱਛਾ, ਅੱਜ ਅੱਛੇ ਰਾਨਾ ਤਾਂ ਰਹਿ ਗਏ ਸੀ ਹਨਾ। ਅੱਜ ਸਾਨੂੰ ਮੈਂ ਕਰਾਇਆ ਸੀ।
इसके बहुत चमकते हैं। अबे यार, तो चल रही है भाई, हम तो ही चल रही है।
ਹੂੰ
ਸਲਿੱਪ ਮਾਰ ਕੇ ਦਿਖਾਵਾਂ ਗਾਇਸ। ਗਾਇਸ, ਸਲਿੱਪ ਵੱਜੂਗੀ। ਓਏ, ਤੂੰ ਬੈਕ ਕਿਉਂ ਕਰੀ ਜਾਂਦਾ?
बैक कर दूं मैं तो।
ਵੱਜਣੀ ਨਹੀਂ, ਲਾ ਲਾ ਸ਼ਰਤ।
ਜੇ ਮਾਰਤੀ
ਮਸਲਰ ਕਾਰ ਆ ਉਹ ਮਸਲਰ ਲੈ ਲਈ।
ਕਿੰਨੇ ਰੁਪਏ ਦੇਂਗਾ ਜੇ ਮੈਂ ਮਾਰਤੀ?
ਉਹ ਇੱਕ ਕਮਰੇ ਨਾਲ ਬੈਟਰੀ ਰੱਖਿਆ ਕਰੋ। ਗਾਇਸ, ਹੁਣ ਮੈਂ ਚਲਾ ਰਿਹਾ ਸਾਈਕਲ ਹੀ।
तो मैं खड़ा हो कर दो, खड़ा है भैया।
ਬ੍ਰੇਕ ਲਾ ਲਿਆ ਆਪਾਂ ਨੇ। ਚਲੋ, ਇੱਕ ਛੋਟਾ ਜਿਹਾ ਰਾਈਡਰ ਲੈਣੇ ਆਪਾਂ।
चलो।
ਚਲੋ ਜੀ, ਯੈਸ, ਚਲੋ। ਓ ਬਾਈ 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 ਬਾਈ, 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 ਰੁਕ ਗਈ।
ਆ ਫੜੀ, ਫੜ ਕੇ ਰੱਖ।
Next
ਉਹ ਦੇਖੋ ਗਾਇਸ, ਬਾਲਾ ਬਾਲਾ ਆਪਦੇ ਗਾਇਸ ਪਹਿਲਾਂ ਚਾਦਰ ਦੇ ਆ ਆ ਫੜ। ਠੀਕ ਆ ਨਾ, ਵੀਡੀਓ ਵੀਡੀਓ ਔਨ ਆ, ਕੈਪਚਰ ਹੋਊਗੀ ਤੇਰੀ। ਆ ਦੇਖੋ ਗਾਇਸ, ਸਲਿੱਪ ਇਹਦੀ ਜ਼ੂਮ ਕਰਕੇ ਦਿਖਾਉਣੇ ਆ ਤੁਹਾਨੂੰ। Okay bro,
okay bro.
ਪਿੱਛੇ ਹੋ ਜਾਓ ਬ్రో। ਆਪਾਂ ਤਾਂ ਆ ਦੇਖੋ ਗਾਇਸ, ਆ ਗਏ। ਇਹ ਦੇਖੋ, ਇਹ ਦੇਖੋ, ਉਰੇ ਤੱਕ ਮਿੱਟੀ ਪਾਤੀ, ਲਿਟਰਲੀ ਉਰੇ ਤੱਕ।
अबे यार,
ਹੁਣ ਮੈਂ ਲਾ ਕੇ ਦਿਖਾਵਾਂ।
ਯਸ ਸੁਣ ਬਾਬਲੀ, ਮੈਂ ਕਰਤਾ ਹੂੰ ਫਨ।
ਦੇਖੋ ਗਾਇਸ, ਕਿੰਨੀ ਦੂਰ ਆ, ਦੇਖੋ ਕਿੰਨੀ ਨੇੜੇ ਆ।
ओ गिर गया भाई, गिर गया।
भाई हमारी तो लाइट टॉर्च है, उसकी लाइट नहीं करो।
ओ लगी नहीं।
करता हूँ चल भाई, तुम्हारे भी चलो।
ओ भाई, ठोकता भी।
मैं करता हूँ चल।
ਹਾਂ, ਖਸਮ ਲਾਉਂਦਾ ਵਾ ਬ੍ਰੇਕਾਂ।
ओह।
वहाँ पर फाट, वहाँ पर मैं फाट के गया हूँ, वहाँ पर मैंने बाहर को यहाँ के
ਹੂੰ
ਐ ਚਾਹੀਦੀ ਲਾਈਟ ਨਾ ਵੀਡੀਓ ਨੂੰ।
फाट के जाइए भाई, भाई फाट गए, भाई फाट जाइए
ਐ ਨਹੀਂ ਸਮਰ, ਲੈ ਮੈਂ ਲਾਵਾਂ।
भाई, भाई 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 करता हूँ।
ਹਾਂ, ਇਹ ਤੋਂ ਵੀ ਘਾਤਕ ਲਾਵਾਂ ਮੈਂ, ਖਤਰਨਾਕ।
आ
ਇਹ ਤੋਂ ਵੀ ਖਤਰਨਾਕ ਲਾਉਣਾ ਮੈਂ।
हाँ, अभी उधर आए, ਹੁਣ ਉਧਰ ਜਾ ਕੇ ਦਿਖਾਣਾ।
ਟੋਇਆਂ 'ਚ ਫਸਾ ਲੈਣਾ ਤੂੰ ਸਾਈਕਲ ਹੈ।
ਹਾਂ, ਤਾਂ ਜੋ
ਫੇਰ ਬਾਕੀ ਸਾਨੂੰ ਜਵਾਕਾਂ ਨੂੰ ਕਹਿੰਦਾ ਵੀ ਮਿੱਟੀ ਪਾਓ ਉਰੇ ਵੀ।
ਇੱਥੇ ਕਿਉਂ?
ਮੈਂ ਫਿਰ ਜਦੋਂ ਸ- ਪੈਡਲ ਮਾਰਦਾ, ਉਹ ਟਾਇਰ ਹੋ ਜਾਂਦਾ ਵੀ, ਫਿਰ ਮਿੱਟੀ ਲਾਉਂਦਾ ਪਿੱਛੇ ਨੂੰ।
ਹੂੰ
ਕਰੋ, ਹੁਣ ਹੁਣ ਅੱਗੇ ਦਿਖਾਉਣਾ
ਉਹ ਤੇਰੀ ਬਾਲਾ ਸਕੀਮੀ ਆ ਬਾਈ।
ਹੋਰ ਇਹਨੇ ਉਹਦੇ ਸਪੈਸ਼ਲ ਪੱਟ ਰੱਖਿਆ, ਇਹ ਹੋਰ ਪੱਟੀ ਜਾਂਦਾ ਹੁੰਦਾ।
ਹੂੰ ਹਾਂ ਓਏ।
ਨਾ।
ਵੈਸੇ ਤਾਂ ਇਹ
ਹੂੰ
ਮੈਂ ਬਹੁਤ ਸਾਰਾ ਕਿਨ ਬਚਾ
ਰੌਕੀ ਨੇ ਪੱਟਿਆ ਰੀਆ ਐ ਖੜੀ ਹੋਈ ਸੀ ਸਾਈਕਲ ਹੀ।
ਰੋਕੀ ਨੇ। ਹੂੰ ਲੈ ਦੇਖ ਲੈ।
ਪਰ ਪਰ ਮੈਂ ਆ ਸੀ ਪਰ
ਹੂੰ ਫਿਰ ਇਹ ਟੁੱਟੂ ਨਹੀਂ ਹੋਣਾ।
ਸੈੱਟ ਕਰ ਲਿਆ ਤਾਂ ਬਹੁਤ ਐ ਬਹੁਤ ਦੂਰ ਜਾਂਦੇ ਇਹਦੇ ਨਾਲ ਹੁਣ ਬਾਲ।
ਗੁਰੂ ਚਾਚੂ ਨੇ ਕਰਤਾ
ਹੂੰ ਕੀ ਕਰਿਆ ਹੁਣ ਇਹਨੂੰ ਦੇਖਾਂ ਇੰਨਾ ਮੈਂ।
ਤੇ ਦੂਰ।
ਉਹਨੇ ਉਹ ਉਹ ਪਹਿਲਾਂ ਤਾਂ ਗੁ- ਉਹ ਭਰਤੀ ਚ ਗੂੰਦ, ਫਿਰ ਉੱਤੇ ਰਾਖ ਲਾਤੀ ਉਹਨੇ, ਪੂਰਾ ਕੈੜਾ ਹੋ ਗਿਆ।
ਅੱਛਾ। ਹੂੰ।